ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਨਵੇਂ ਦਿਨ ਦੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਤੇ ਦੋਸਤੋ, ਅੱਜ ਤਰੀਕ 6 ਮਈ ਸਾਲ 2024, ਦਿਨ ਸੋਮਵਾਰ ਹੈ। ਇਸ ਸਮੇਂ ਆਪਾਂ ਆਪਣੇ ਘਰੇ ਖੜੇ ਹਾਂ ਬੈਕ ਸਾਈਡ ਤੇ ਆਪਾਂ ਨੇ ਜਾਣਾ ਅੱਜ ਰਾਜਪੁਰੇ। ਇੱਕ ਰਾਜਪੁਰੇ ਆਪਣੇ ਯਾਰ ਦੋਸਤ ਹੈ, ਯਾਰ ਮਿੱਤਰ, ਉਹਨਾਂ ਨੇ ਆਉਣਾ ਹੈ ਅੰਬਾਲੇ ਸਾਈਡ ਤੋਂ, ਉਹਨਾਂ ਨੂੰ ਮਿਲਣਾ ਹੈ ਤੇ ਮੋਟਰਸਾਈਕਲ ਤੇ ਜਾਣਾ ਆਪਾਂ ਨੇ। ਤੇ ਮੋਟਰਸਾਈਕਲ ਤੋਂ ਆਪਾਂ ਨੂੰ ਯਾਦ ਆਇਆ ਕਿ ਆਪਾਂ ਨੇ ਜਿਹੜਾ ਮੋਟਰਸਾਈਕਲ ਹੈ ਉਹਦੀ ਆਪਣੀ ਸਰਵਿਸ ਹੈ ਜਿਹੜੀ, 1 ਸਾਲ ਹੋ ਗਿਆ ਮੋਟਰਸਾਈਕਲ ਨੂੰ, 1 ਸਾਲ ਵਾਲੀ ਤੀਸਰੀ ਸਰਵਿਸ ਹੁੰਦੀ ਹੈ, ਉਹ ਵੀ ਕਰਵਾਉਣੀ ਹੈ। ਤੇ ਵੈਸੇ ਤਾਂ ਉਹਦੀ ਅਪਾਇੰਟਮੈਂਟ ਕੱਲ੍ਹ ਦੀ ਹੈ, ਪਰ ਆਪਾਂ ਨੇ ਜਿਵੇਂ ਅੱਜ ਜਾਣਾ ਕੰਮਕਾਰ ਕਰਕੇ, ਕੋਸ਼ਿਸ਼ ਕਰੂੰਗੇ ਜੇ ਆਪਣੀ ਮੋਟਰਸਾਈਕਲ ਦੀ ਸਰਵਿਸ ਅੱਜ ਹੋ ਜਾਂਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਤੇ ਉੱਥੇ ਪਹੁੰਚ ਕੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜੇ ਤੁਸੀਂ ਅੱਜ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਸੇਮ Facebook page ਨਾਮ ਇਸੇ ਨਾਮ ਤੋਂ ਹੈ, Facebook page ਨੂੰ ਫੋਲੋ ਕਰਿਓ। ਤੇ ਹੁਣ ਆਪਾਂ ਇਹ ਆਪਣਾ ਜਿਹੜਾ ਮਕਾਨ ਬਣਿਆ ਪਿੱਛੇ ਦੀ ਬੈਕ ਸਾਈਡ ਤੇ ਖੜੇ ਹਾਂ। ਪਿੱਛੇ ਆਪਣੀ ਜਗ੍ਹਾ ਕੁਛ ਇਹ ਖਾਲੀ ਪਈ ਹੈ, ਸਮਾਨ ਵਗੈਰਾ ਜਿਵੇਂ ਫਾਲਤੂ ਸਮਾਨ ਆਪਣਾ ਪਿਆ ਤੇ ਨਾਲ ਆਪਣਾ ਪਿੱਛੇ ਜਿਹੜਾ ਹੈ ਉਸ ਪਾਸੇ ਤੱਕ ਆਪਣੀ ਜਗ੍ਹਾ ਹੈਗੀ ਹੈ ਤੇ ਉੱਥੇ ਸਾਰਾ ਗੁਆਂਢੀਆਂ ਜਿਹੜਾ ਮਕਾਨ ਹੈ ਉਹਦਾ ਕੰਮ ਸ਼ੁਰੂ ਹੋ ਰੱਖਿਆ। ਲੋ ਜੀ, ਮੋਟਰਸਾਈਕਲ ਆਪਾਂ ਨੇ ਸਟਾਰਟ ਕਰ ਲਿਆ 2-4 ਮਿੰਟ ਲਈ ਤੇ ਹੁਣ ਆਪਾਂ ਜਾਣ ਲੱਗੇ ਹਾਂ ਰਾਜਪੁਰੇ ਨੂੰ। ਉੱਥੇ ਪਹੁੰਚ ਕੇ ਆਪਾਂ ਗੱਲਬਾਤ ਕਰਦੇ ਹਾਂ। ਲੋ ਜੀ, ਸਹੀ 9:50 ਮਿੰਟ ਹੋ ਗਏ ਤੇ ਆਪਾਂ ਪਹੁੰਚ ਗਏ ਹਾਂ ਰਾਜਪੁਰੇ। ਆਪਾਂ ਨੇ ਬਾਬਾ ਮੋੜ ਯਾਨੀ ਗਗਨ ਚੌਂਕ ਦੇ ਕੋਲ ਮੋਟਰਸਾਈਕਲ ਆਪਣਾ ਲਾਤੇ ਇੱਥੇ ਤੇ ਹੁਣ ਆਪਣਾ ਯਾਰ ਦੋਸਤ ਆਉਣ ਵਾਲਾ, ਉਹਦੀ ਵੇਟ ਹੋ ਰਹੀ ਹੈ। ਜਿਵੇਂ ਉਹ ਆਉਂਦਾ ਆਪਾਂ ਉਹਨੂੰ ਮਿਲਦੇ ਹਾਂ ਤੇ ਅਗਲੀ ਗੱਲਬਾਤ ਕਰਦੇ ਹਾਂ। ਤੇ ਇੱਥੇ ਥੋੜੀ ਜਗ੍ਹਾ ਬਣੀ ਹੋਈ ਹੈ, ਛਾਂ ਛੂੰ ਹੈਗੀ, ਇੱਥੇ ਮੋਟਰਸਾਈਕਲ ਆਪਾਂ ਨੇ ਲਾਤੇ ਆ। ਤੇ ਇਹ ਕੁਝ ਇਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਰਾਜਪੁਰੇ ਗਗਨ ਚੌਂਕ ਜਾਂ Rajpura ਬਾਈਪਾਸ ਤੁਸੀਂ ਕਹਿ ਸਕਦੇ ਹੋ। ਸਾਹਮਣੇ ਜਿਹੜਾ ਰੋਡ ਹੈ ਇਹ ਅੰਬਾਲੇ ਨੂੰ ਹੋ ਕੇ ਦਿੱਲੀ ਨਿਕਲ ਜਾਂਦਾ ਹੈ ਤੇ ਇਸ ਸਾਈਡ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਨੂੰ ਚਲੇ ਜਾਂਦਾ ਹੈ। ਤੇ ਇੱਥੇ ਨੇੜੇ ਹੀ ਥੋੜਾ ਜਿਹਾ ਕਿਲੋਮੀਟਰ ਤੋਂ ਵੀ ਘੱਟ ਦੂਰੀ ਜਾ ਕੇ ਬੱਸ ਸਟੈਂਡ ਬਣਿਆ ਹੋਇਆ ਹੈ। ਤੇ ਹੁਣ ਆਪਾਂ ਦੇਖਦੇ ਹਾਂ ਕਿ ਉਹ ਇੱਥੇ ਗਗਨ ਚੌਂਕ ਯਾਨੀ ਬਾਈਪਾਸ ਉਤਰਦੇ ਆ ਕਿ ਬੱਸ ਸਟੈਂਡ ਉਤਰਦੇ ਆ ਤੇ ਉਸ ਨਾਲ ਆਪਾਂ ਉਹਨਾਂ ਨੂੰ ਪਿਕ ਕਰ ਲੈਂਦੇ ਹਾਂ। ਲੋ ਜੀ, ਹੁਣ ਆਪਾਂ ਆ ਗਏ ਆ ਜਿਹੜਾ ਪੁਰਾਣਾ ਬੱਸ ਅੱਡਾ ਰਾਜਪੁਰੇ ਦੇ ਵਿੱਚ ਬਣਿਆ ਹੋਇਆ ਤੇ ਟਾਈਮ ਹੋ ਗਿਆ 11:50, 50 ਮਿੰਟ ਹੋ ਗਏ, ਯਾਨੀ 2 ਘੰਟੇ ਹੋ ਗਏ। ਤੇ ਸਰ ਆਪਾਂ ਨੂੰ ਮਿਲ ਗਏ ਆ, ਸੀਪੀ ਸਰ ਹੈ। ਤੇ ਤਕਰੀਬਨ 9 ਵਜੇ ਚੱਲੇ ਆ ਸਵੇਰੇ ਤੁਸੀਂ ਅੰਬਾਲੇ ਤੋਂ? ਹਾਂ, 9 ਵਜੇ ਚੱਲੇ ਅੰਬਾਲੇ ਤੋਂ, 10 ਵਜੇ ਪਹੁੰਚਣਾ ਸੀ ਇਹਨਾਂ ਰਾਜਪੁਰੇ ਤੇ ਬਾਕੀ ਥੋੜਾ ਲੇਟ ਹੋ ਗਿਆ, ਉਹ ਵੀ ਆਪਾਂ ਬਹਿੰਦੇ ਆ, ਗੱਲਬਾਤ ਕਰਦੇ ਹਾਂ ਕਿਉਂ ਲੇਟ ਹੋਏ ਆ। ਤੇ ਹੁਣ ਆਪਾਂ ਚੱਲਦੇ ਸਰ, ਬਹਿੰਦੇ ਕਿਤੇ ਆ ਜੀ। ਤੇ ਸਰ ਬਾਰੇ ਮੈਂ ਥੋੜੀ ਤੁਹਾਨੂੰ ਜਾਣਕਾਰੀ ਦੇ ਦਿੰਦਾ। ਪਿਛਲੇ ਸਾਲ ਜਦੋਂ ਨਵੰਬਰ 2023 ਦੇ ਵਿੱਚ ਆਪਾਂ ਜੈਸਲਮੇਰ ਟੂਰ ਕਰਿਆ ਹੈ, ਤਾਂ ਉਸ ਟੂਰ ਦੇ ਵਿੱਚ ਮੈਂ ਜਿਵੇਂ ਬਠਿੰਡੇ ਤੋਂ ਗਿਆ ਸੀਗਾ, ਸਰ ਵੀ ਗਏ ਸੀਗੇ। ਤੇ ਸਰ ਦਾ ਨਾਮ ਹੈਗਾ ਸੀਪੀ ਸਰ ਕਹਿ ਦਿੰਦੇ ਆ। ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਗੁਰੂ ਹਰਸਹਾਏ ਜਿਹੜੀ ਲੋਕੇਸ਼ਨ ਹੈ ਜਗ੍ਹਾ, ਉਸ ਜਗ੍ਹਾ ਤੋਂ ਸਰ ਬਿਲੋਂਗ ਕਰਦੇ ਆ। ਤੇ ਉਸ ਟਾਈਮ ਤੋਂ ਹੀ ਸਾਡਾ ਜਿਹੜੀ ਦੋਸਤੀ ਹੈ, ਪਿਆਰ ਮੁਹੱਬਤ ਬਣਿਆ ਹੋਇਆ, ਕਿਉਂਕਿ ਜਿਹੜੀ ਦੋਸਤੀ ਹੈ ਇੱਕ ਉਮਰ ਦੇਖ ਕੇ ਨਹੀਂ ਹੁੰਦੀ ਹੈਗੀ, ਉਮਰ ਦਾ ਕੋਈ ਮਤਲਬ ਨਹੀਂ ਹੁੰਦਾ ਦੋਸਤੀ ਦੇ ਵਿੱਚ। ਤਾਂ ਕਰਕੇ ਸਰ ਨੇ ਵੀ ਉਸ ਟਾਈਮ ਬੜਾ ਪਿਆਰ ਕਰਿਆ, ਬੇਟੇ ਦੀ ਤਰ੍ਹਾਂ ਆਪਾਂ ਨੂੰ ਰੱਖਿਆ। ਤੇ ਉਸ ਟਾਈਮ ਤੋਂ ਹੀ ਸਾਡੀ ਫੋਨ ਤੇ ਜਾਂ ਮੈਸੇਜ ਤੇ ਗੱਲਬਾਤ ਹੁੰਦੀ ਰਹਿੰਦੀ ਹੈ। ਤੇ ਸਰ ਨੇ ਇੱਕ ਦੋ ਵਾਰ ਪਹਿਲਾਂ ਵੀ ਕਿਹਾ ਕਿ ਆਪਾਂ ਮਿਲਣਾ ਹੈ, ਇਕੱਠੇ ਹੋਣਾ ਹੈ। ਤਾਂ ਯਾਨੀ ਕਿ 5-6 ਮਹੀਨੇ ਲਗਭਗ ਹੋ ਗਏ ਸਾਨੂੰ ਉਹ ਟੂਰ ਨੂੰ ਗਏ ਨੂੰ। ਤੇ ਅੱਜ ਸਬੱਬ ਬਣਿਆ, ਅੱਜ ਮੌਕਾ ਮਿਲਿਆ। ਕੱਲ ਫੋਨ ਵੀ ਆਇਆ ਸੀਗਾ ਸਰ ਦਾ ਕਿ ਸਰ ਦੀ ਰਿਸ਼ਤੇਦਾਰੀ ਹੈਗੀ ਅੰਬਾਲੇ, ਅੰਬਾਲੇ ਗਏ ਹੋਏ ਸੀਗੇ ਸਰ। ਤੇ ਅੰਬਾਲੇ ਤੋਂ ਅੱਜ ਸਵੇਰੇ ਸਰ ਨੇ ਫੋਨ ਕਰਿਆ ਕਿ 9 ਵਜੇ ਬੱਸ ਲਈ ਹੈ, 10 ਕੁ ਵਜੇ ਮਤਲਬ ਰਾਜਪੁਰੇ ਪਹੁੰਚਣਾ ਸੀਗਾ।
ਤੇ ਰਸਤੇ 'ਚ ਸ਼ੰਭੂ ਬਾਰਡਰ ਤੇ ਜਿਹੜਾ ਰਸਤਾ ਬੰਦ ਹੈ ਕਿਸਾਨ ਅੰਦੋਲਨ ਕਰਕੇ, ਬੰਦ ਹੋਣ ਕਰਕੇ, ਸਰ ਫਿਰ ਅੰਬਾਲੇ ਤੋਂ ਘਨੌਰ ਗਏ ਹੈ। ਘਨੌਰ ਤੋਂ ਫਿਰ ਵੇਟ ਕਰੀ, ਰਾਜਪੁਰੇ ਦੀ ਬੱਸ ਨਹੀਂ ਮਿਲੀ। ਘਨੌਰ ਤੋਂ ਫਿਰ ਇਹਨਾਂ ਨੇ ਪਟਿਆਲੇ ਦੀ ਬੱਸ ਲਈ ਹੈ, ਪਟਿਆਲੇ ਤੋਂ ਫਿਰ ਇਹਨਾਂ ਨੇ ਰਾਜਪੁਰੇ ਦੀ ਬੱਸ ਲਈ ਹੈ। ਇਸ ਕਰਕੇ ਤਕਰੀਬਨ 2-2.5 ਘੰਟੇ ਹੋ ਗਏ ਸਾਨੂੰ ਆਪਣਾ ਨਿਕਲੇ ਹੋਏ ਨੂੰ, ਥੋੜ੍ਹਾ ਪਰੇਸ਼ਾਨ ਵੀ ਹੋਏ ਹਾਂ, ਪਰ ਫਿਲਹਾਲ ਆਪਾਂ ਹੁਣ ਇੱਥੇ ਇਕੱਠੇ ਹੋ ਗਏ ਕਿਉਂਕਿ ਮੈਂ ਸਰ ਦੀ ਵੇਟ ਕਰ ਰਿਹਾ ਸੀਗਾ ਨਵੇਂ ਬੱਸ ਅੱਡੇ ਤੇ ਗਗਨ ਚੌਂਕ ਤੇ। ਫਿਰ ਸਰ ਦਾ ਫੋਨ ਆਇਆ, ਕਹਿੰਦੇ ਬੱਸ ਆ ਗਈ ਇੱਥੇ ਪੁਰਾਣੇ ਬੱਸ ਅੱਡੇ। ਤਾਂ ਫਿਰ ਹੁਣ ਅਸੀਂ ਪੁਰਾਣੇ ਬੱਸ ਅੱਡੇ ਤਕਰੀਬਨ 11:45 ਵਜੇ ਮਿਲੇ ਆ। ਤੇ ਸਰ ਦੱਸੋ ਕੋਈ ਗੱਲਬਾਤ, ਕਿਵੇਂ ਆਪਣਾ ਗੱਲਬਾਤ ਸੁਣਾਓ ਕੋਈ।
ਬਹੁਤ ਵਧੀਆ ਟੂਰ ਰਿਹਾ ਜੀ।
ਹਾਂ ਹਾਂ,
ਤੇ ਅੱਜ ਆਏ ਹਾਂ, ਮਿਲਾਂਗੇ, ਬੈਠਾਂਗੇ, ਗੱਲਬਾਤ ਕਰਾਂਗੇ।
ਸਹੀ ਗੱਲ ਹੈ। ਹਾਂ ਹਾਂ, ਕੋਈ ਨਾ ਕੋਈ ਅਗਲਾ ਟੂਰ ਵੀ ਕੱਢੂਗੇ ਆਪਣਾ, ਉਹਦੇ ਬਾਰੇ ਗੱਲਬਾਤ ਕਰੂੰਗੇ। ਬਾਕੀ ਹੁਣ ਬਹਿੰਦੇ ਹਾਂ ਆਪਣਾ, ਚਾਹ ਚਾਹ ਪਾਣੀ ਪੀਂਦੇ ਹਾਂ, ਫਿਰ ਗੱਲਾਂ ਕਰਦੇ ਹਾਂ ਸਰ ਨਾਲ। ਤੇ ਇਹ ਬਣਿਆ ਹੋਇਆ ਬਾਈ ਰਾਜਪੁਰੇ ਦਾ ਜਿਹੜਾ ਪੁਰਾਣਾ ਬੱਸ ਅੱਡਾ। ਕਿਸੇ ਟਾਈਮ ਇੱਥੇ ਪੂਰੀ ਰੌਣਕ ਚਹਿਲ ਪਹਿਲ ਹੁੰਦੀ ਸੀਗੀ, ਸਾਰੀਆਂ ਬੱਸਾਂ ਇੱਥੋਂ ਰਾਜਪੁਰੇ ਤੋਂ ਆਉਂਦੀਆਂ ਜਾਂਦੀਆਂ ਸੀਗੀਆਂ। ਪਰ ਹੁਣ ਇੱਥੇ ਰੌਣਕ ਜਿਹੜੀ ਹੈ ਥੋੜ੍ਹੀ ਜਿਹੀ ਘੱਟ ਗਈ ਹੈ ਕਿਉਂਕਿ ਨਵਾਂ ਬੱਸ ਅੱਡਾ ਜਿਹੜਾ ਬਾਈਪਾਸ ਕੋਲ ਬਣ ਗਿਆ ਹੈ। ਦੂਰ ਵਾਲੀਆਂ ਰੂਟ ਵਾਲੀਆਂ ਬੱਸਾਂ ਉੱਥੋਂ ਮਿਲ ਜਾਂਦੀਆਂ ਤੇ ਲੋਕਲ ਪਿੰਡ ਵਾਲੀਆਂ ਬੱਸਾਂ ਤਾਂ ਉਹ ਇੱਥੋਂ ਮਿਲ ਜਾਂਦੀਆਂ ਹੈ। ਤੇ ਇੱਥੇ ਬੱਸ ਅੱਡੇ ਦੇ ਨੇੜੇ ਇੱਕ ਦੇਖਣ ਵਾਲੀ ਜਗ੍ਹਾ ਬਣੀ ਹੋਈ ਹੈ ਤੇ ਹੁਣ ਮੈਂ ਤੇ ਸਰੋਂ ਜਾ ਰਹੇ ਹਾਂ ਉਹ ਜਗ੍ਹਾ ਆਪਾਂ ਦੇਖਦੇ ਹਾਂ, ਤੁਹਾਡੇ ਨਾਲ ਵੀ ਆਪਣੀ ਵੀਡੀਓ ਰਾਹੀਂ ਸਾਂਝੀ ਕਰਦੇ ਹਾਂ। ਲੋ ਜੀ, ਬੱਸ ਅੱਡੇ ਤੋਂ ਇੱਕ ਰਸਤਾ, ਇੱਕ ਗਲੀ ਨਿਕਲ ਜਾਂਦੀ ਹੈ ਪਿੱਛੇ। ਇੱਥੇ ਛੋਲੇ ਪੂੜੀਆਂ ਦੀ ਦੁਕਾਨ ਆ, ਇੱਕ ਲੱਸੀ ਦੀ ਹੋਰ ਕਾਫੀ ਮਸ਼ਹੂਰ ਦੁਕਾਨ ਇੱਥੇ ਬਣੀ ਹੋਈ ਹੈ ਪੁਰਾਣੇ ਸਮੇਂ ਤੋਂ। ਤੇ ਇੱਥੇ ਹੀ ਜਾ ਕੇ ਬਣਿਆ ਹੋਇਆ ਕਿਲਾ ਆ। ਸਾਰੀ ਬਿਲਡਿੰਗ ਹੈ ਜਿਹੜੀ ਉੱਪਰ ਇਮਾਰਤ ਤੁਸੀਂ ਦੇਖ ਰਹੇ ਹੋ, ਕਿਲੇ ਦੀ ਬਣੀ ਹੋਈ ਹੈ। ਕਿਲੇ ਬਾਰੇ ਗੱਲਬਾਤ ਕਰਦੇ ਹਾਂ ਤੇ ਅੰਦਰ ਜਾ ਕੇ ਆਪਾਂ ਕਿਲੇ ਦਾ ਵਿਊ ਦੇਖਦੇ ਹਾਂ। ਇਹ ਕਾਫੀ ਪੁਰਾਣਾ ਰਸਤਾ, ਪਹਿਲਾਂ ਇੱਥੇ ਕਚਹਿਰੀਆਂ ਹੁੰਦੀਆਂ ਸੀਗੀਆਂ ਰਾਜਪੁਰੇ ਦੀਆਂ। ਇਹ ਸਾਰੀ ਇੱਥੇ ਕਚਹਿਰੀਆਂ ਵਾਲੀ ਸੜਕ, ਇੱਥੇ ਪੂਰੀ ਰੌਣਕ ਹੁੰਦੀ ਸੀਗੀ। ਤੇ ਹੁਣ ਜਿਹੜੀਆਂ ਕਚਹਿਰੀਆਂ ਉਹ ਵੀ ਸ਼ਿਫਟ ਹੋ ਗਈਆਂ, ਜਿੱਥੇ ਰਾਜਪੁਰੇ ਤੋਂ ਪਟਿਆਲਾ ਰੋਡ ਜਾਂਦੇ ਆਪਾਂ ਟਾਊਨ ਸਾਈਡ, ਉੱਥੇ ਜਾ ਕੇ ਨਵੀਂ ਕਚਹਿਰੀਆਂ ਬਣ ਗਈਆਂ ਤੇ ਉੱਥੇ ਸਾਰੀ ਬਿਲਡਿੰਗ ਇਮਾਰਤ ਨਵੀਂ ਬਣ ਗਈ ਤੇ ਇੱਥੇ ਹੈ ਜਿਹੜੀ ਇਮਾਰਤ ਹੈ ਇਹ ਥੋੜ੍ਹੀ ਖਾਲੀ ਹੋ ਗਈ ਇੱਥੇ। ਤੇ ਆਹ ਦੇਖੋ, ਜਿਵੇਂ ਆਹ ਕਮਰੇ ਨੇ ਇੱਥੇ ਜਿੰਦੇ ਲੱਗੇ ਹੋਏ, ਕਿਸੇ ਟਾਈਮ ਇੱਥੇ ਕੋਰਟ ਕਚਹਿਰੀਆਂ, ਐਡਵੋਕੇਟ ਸਾਹਿਬ ਜਾਂ ਨੋਟਰੀ ਜਿਵੇਂ ਅਟੈਸਟਡ ਕਰਦੇ ਆ, ਉਹ ਸਾਰੇ ਇੱਥੇ ਬਹਿੰਦੇ ਸੀਗੇ। ਤੇ ਫਿਲਹਾਲ ਇੱਥੇ ਕੰਮ ਬੰਦ ਹੋ ਗਿਆ ਹੈ। ਇਹ ਜਗ੍ਹਾ ਸ਼ਿਫਟ ਹੋਣ ਕਰਕੇ ਇਹ ਜਗ੍ਹਾ ਖੰਡਰ ਬਣ ਰਹੀ ਹੈ ਤੇ ਸਾਰੀ ਉੱਪਰ ਇਮਾਰਤ ਜਿਹੜੀ ਹੈ, ਇਹ ਕਿਲੇ ਦੀ ਇਮਾਰਤ ਉੱਪਰ ਆਪਾਂ ਦੇਖ ਸਕਦੇ ਹੋ, ਉੱਪਰ ਖਿੜਕੀਆਂ ਟਾਕੀਆਂ ਵਗੈਰਾ ਉਹ ਬਣੀਆਂ ਹੋਈਆਂ ਹੈ। ਲੋ ਬਈ, ਇਹ ਮੇਨ ਐਂਟਰੀ ਜਾਂ ਗੇਟ ਤੁਸੀਂ ਕਹਿ ਸਕਦੇ ਹੋ, ਐਂਟਰੀ ਗੇਟ ਕਿਲੇ ਦਾ। ਇੱਕ ਪੂਰੀ ਰੋਇਲ ਲੁੱਕ, ਜਿਵੇਂ ਕਿਲੇ ਦਾ ਕੋਈ ਰਾਜੇ ਮਹਾਰਾਜਾ ਨੇ ਕਿਲਾ ਹੁੰਦਾ, ਉਸ ਤਰ੍ਹਾਂ ਕਰਕੇ ਇੱਕ ਪੁਰਾਣੀ ਦਿੱਖ ਐਂਟਰੀ ਦਈ ਹੋਈ ਹੈ। ਤੇ ਪਹਿਲਾਂ ਜਿਹੜੀਆਂ ਕਚਹਿਰੀਆਂ ਸਾਰੀਆਂ ਇੱਥੇ ਹੁੰਦੀਆਂ ਸੀਗੀਆਂ, ਤਹਿਸੀਲਦਾਰ, ਐਸਡੀਐਮ ਆਫਿਸ ਸਾਰੇ ਇੱਥੇ ਬਹਿੰਦੇ ਸੀਗੇ, ਤਾਂ ਇਹ ਉਸ ਤਾਂ ਬਿਲਡਿੰਗ ਨੂੰ ਵਰਤਿਆ ਗਿਆ ਸੀਗਾ। ਤੇ ਹੁਣ ਇਹ ਸ਼ਿਫਟ ਹੋ ਗਈ ਹੈ, ਦੂਜੇ ਪਾਸੇ ਚਲੀ ਗਈ ਹੈ। ਫਿਲਹਾਲ ਆਪਾਂ ਦੇਖਦੇ ਹਾਂ। ਤੇ ਆਹ ਇੱਥੇ ਇਹਦੀ ਐਂਟਰੀ ਹੈ ਸਾਰੀ ਤੇ ਇੱਥੇ ਲਿਖਿਆ ਵੀ ਹੋਇਆ ਹੈ। ਤੇ ਇੱਥੇ ਆਹ ਇੱਕ ਗੇਟ ਬਣਿਆ ਹੋਇਆ, ਗੇਟ ਤੁਸੀਂ ਦੇਖ ਸਕਦੇ ਹੋ। ਪੁਰਾਣੇ ਸਮੇਂ ਦੇ ਜਿਹੜੇ ਗੇਟ ਹੈ, ਕੁਛ ਇਸ ਤਰ੍ਹਾਂ ਦੇ ਗੇਟ ਦਰਵਾਜ਼ੇ ਹੁੰਦੇ ਸੀਗੇ। ਤੇ ਫਿਲਹਾਲ ਹਲੇ ਥੋੜ੍ਹੀ ਬਹੁਤੀ ਬਿਲਡਿੰਗ ਸਾਂਭੀ ਹੋਈ ਹੈ, ਘੁੰਮ ਸਕਦੇ ਆਪਾਂ, ਦੇਖ ਸਕਦੇ। ਕੋਈ ਇਹਦੀ ਐਂਟਰੀ ਟਿਕਟ ਨਹੀਂ ਹੈ, ਬਿਲਕੁਲ ਫ੍ਰੀ ਹੈ। ਕਿਸੇ ਵੀ ਟਾਈਮ ਤੁਸੀਂ ਆ ਕੇ ਦਿਨ ਚ ਇਹਨੂੰ ਦੇਖ ਸਕਦੇ।
ਤੇ ਇੱਥੇ ਪੁਰਾਣੀਆਂ ਗੱਡੀਆਂ, ਟਰੱਕ, ਸਾਰਾ ਜਿਹੜਾ ਵੀ ਹੈ ਨਹੀਂ ਜਗ੍ਹਾ ਵਰਤੋਂ 'ਚ ਲਈ ਹੋਈ ਹੈ। ਪੁਰਾਣੀਆਂ ਗੱਡੀਆਂ ਜਿਹੜੀਆਂ ਰਿਪੇਅਰ ਰਿਪੂਰ ਵਾਸਤੇ, ਕੰਡਮ ਗੱਡੀਆਂ, ਉਹ ਸਾਰੀਆਂ ਇੱਥੇ ਪਈਆਂ ਹੈ। ਤੇ ਕਿਸੇ ਟਾਈਮ ਤਹਿਸੀਲਦਾਰ ਆਫਿਸ ਸਾਰਾ ਇਹਦੇ ਅੰਦਰ ਜਾ ਕੇ ਬਿਲਡਿੰਗ ਹੁੰਦੀ ਸੀਗੀ। ਇੱਥੇ ਹੀ ਜਿਹੜੀਆਂ ਜ਼ਮੀਨ ਦੀਆਂ ਰਜਿਸਟਰੀਆਂ ਵਗੈਰਾ, ਜਿਹੜਾ ਹੋਰ ਕੰਮ ਹੈ ਕਚਹਿਰੀਆਂ ਦੇ, ਕੋਰਟ ਕਚਹਿਰੀਆਂ ਦੇ ਕੰਮ ਸਾਰਾ ਇਹਦੇ ਵਿੱਚ ਹੁੰਦਾ ਸੀਗਾ। ਤੇ ਫਿਲਹਾਲ ਤਾਂ ਇਹ ਹੁਣ ਵਰਤੋਂ ਵਿੱਚ ਨਹੀਂ ਹੈ ਕਿਉਂਕਿ ਇਮਾਰਤ ਸਾਰੀ ਇਹ ਖਾਲੀ ਹੋ ਗਈ ਹੈ। ਤੇ ਜਿਹੜਾ ਕਿਲਾ ਹੈ, ਕਿਲੇ ਬਾਰੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਵੀ ਇੱਕ ਪਿੱਲਰ ਆ ਪਿੱਛੇ ਤੱਕ ਆਪਾਂ ਦੇਖ ਸਕਦੇ, ਇਸ ਤਰ੍ਹਾਂ ਕਰਕੇ ਚਾਰ ਚਫੇਰੇ ਇਹ ਕਿਲਾ ਬਣਿਆ ਹੋਇਆ। ਤੇ ਥੋੜੇ ਦਿਨ ਪਹਿਲਾਂ ਜਿਵੇਂ ਆਪਾਂ ਸ਼ੰਭੂ ਗਏ ਸੀਗੇ, ਸ਼ੰਭੂ ਦੇ ਵਿੱਚ ਆਪਾਂ ਨੇ ਸ਼ੰਭੂ ਸਰਾਏ ਨਾਮ ਤੋਂ ਇੱਕ ਵੀਡੀਓ, ਇੱਕ ਵਲੋਗ ਬਣਾਇਆ ਸੀਗਾ ਤੇ ਉੱਥੇ ਆਪਾਂ ਦੱਸਿਆ ਸੀਗਾ ਕਿ ਰੈਸਟ ਸਟਾਪ ਸੀਗਾ ਮੁਗਲਾਂ ਦਾ, ਸ਼ੇਰ ਸ਼ਾਹ ਸੂਰੀ ਨੇ ਬਣਾਇਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਆਪਾਂ ਰਾਜਪੁਰੇ ਨੂੰ ਹੋ ਕੇ ਫਤਿਹਗੜ੍ਹ ਸਾਹਿਬ ਜਾਂਦੇ ਹਾਂ ਤਾਂ ਅਗਲਾ ਜਿਹੜਾ ਰੈਸਟ ਸਟਾਪ ਹੈ ਆਪਾਂ ਰਾਜਪੁਰੇ ਦੇ ਵਿੱਚ ਜਿਹੜਾ ਬਣਿਆ ਹੋਇਆ ਉਸ ਜਗ੍ਹਾ ਤੇ ਖੜੇ ਹਾਂ। ਇਹਨੂੰ ਸਰਾਂ ਵੀ ਤੁਸੀਂ ਕਹਿ ਸਕਦੇ ਹੋ ਤੇ ਇਹ ਮੁਗਲਾਂ ਦੁਆਰਾ ਹੀ ਬਣਾਇਆ ਹੋਇਆ ਰੈਸਟ ਸਟਾਪ ਹੈ। ਜਿਵੇਂ ਸ਼ੰਭੂ ਬਣਿਆ ਹੋਇਆ ਤਾਂ ਉਸ ਤੋਂ ਜਿਹੜਾ ਨੈਕਸਟ ਆਉਂਦਾ ਹੈ ਤਾਂ ਇਹ ਰਾਜਪੁਰੇ ਦੇ ਵਿੱਚ ਬਣਿਆ ਹੋਇਆ ਹੈ। ਤੇ ਇਹਦੇ ਵਿੱਚ ਹਲੇ ਵੀ ਕੋਈ ਨਾ ਕੋਈ ਸਰਕਾਰੀ ਡਿਪਾਰਟਮੈਂਟ, ਕੋਈ ਸਰਕਾਰੀ ਦਫ਼ਤਰ ਬਣਿਆ ਹੋਇਆ ਤੇ ਇੱਥੇ ਥੋੜੇ ਬਹੁਤੇ ਜਿਵੇਂ ਕੰਮ ਕਰ ਰਹੇ ਸਰਕਾਰੀ ਕੰਮਕਾਰ ਹੁੰਦੇ ਆ, ਐਸਡੀਐਮ ਆਫਿਸ ਤੁਸੀਂ ਕਹਿ ਸਕਦੇ ਆ। ਬਾਕੀ ਤਹਿਸੀਲਦਾਰ ਜਾਂ ਨਵੀਂ ਕਚਹਿਰੀਆਂ ਉਹ ਸ਼ਿਫਟ ਹੋ ਗਈਆਂ। ਤੇ ਫਿਲਹਾਲ ਤਾਂ ਜਿਹੜੀ ਇਮਾਰਤ ਹੈ ਇਹ ਇੱਕ ਬਾਹਰ ਤੋਂ ਤਾਂ ਇੱਕ ਖੰਡਰ ਦੇ ਰੂਪ ਵਿੱਚ ਆਪਾਂ ਨੂੰ ਲੱਗਦੀ ਹੈ ਕਿ ਬਾਹਰੋਂ ਦੇਖ ਕੇ ਲੱਗਦਾ ਕਿ ਬਿਲਕੁਲ ਖਾਲੀ ਹੈ ਜਾਂ ਖੰਡਰ ਬਣਿਆ ਹੋਇਆ ਹੈ। ਤੇ ਇਹ ਸਾਰਾ ਦੇਖੋ ਹਲੇ ਵੀ ਉੱਪਰ ਕਬੂਤਰ ਵਗੈਰਾ ਜਿਵੇਂ ਬੈਠੇ ਸਾਰੇ ਉਹਨਾਂ ਵਾਸਤੇ ਬੈਠਣ ਨੂੰ ਬਣੇ ਹੋਏ ਆ ਤੇ ਉੱਪਰ ਖਿੜਕੀਆਂ, ਦਰਵਾਜ਼ੇ, ਉਹ ਵੀ ਸਾਰਾ ਉੱਪਰ ਟੁੱਟ ਗਿਆ, ਸਾਰਾ ਖਾਲੀ ਹੋ ਗਿਆ ਤੇ ਇਸ ਤਰ੍ਹਾਂ ਕਰਕੇ ਚਫੇਰੇ ਹੀ ਬਣਿਆ ਹੋਇਆ ਇਹ। ਇਹ ਜਗ੍ਹਾ ਜਿਹੜੀ ਹੈ ਬਿਲਕੁਲ Rajpura ਜਿਹੜਾ ਪੁਰਾਣਾ ਬੱਸ ਅੱਡਾ, ਬੱਸ ਅੱਡੇ ਦੇ ਨੇੜੇ ਆ। ਤੁਸੀਂ ਬੈਕ ਸਾਈਡ ਕਿਸੇ ਨੂੰ ਵੀ ਪੁੱਛ ਕੇ ਆ ਸਕਦੇ ਹੋ ਕਿ ਇੱਥੇ ਜਿਹੜਾ ਕਿਲਾ ਜਾਂ ਸਰਾਂ ਆ, ਉਹ ਪੁੱਛ ਕੇ ਤੁਸੀਂ ਇੱਥੇ ਇਹਨੂੰ ਦੇਖ ਸਕਦੇ ਹੋ। ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੋਗ, ਇਹ ਅੱਜ ਦੀ ਵੀਡੀਓ ਜਿਹਦੇ 'ਚ ਆਪਾਂ ਨੇ ਆਪਣੇ ਦੋਸਤ ਨੂੰ ਮਿਲੇ ਆ ਰਾਜਪੁਰੇ ਤੇ ਆਪਾਂ ਨੇ ਇਕੱਠੇ ਮਿਲ ਕੇ ਕਿਲਾ ਦੇਖਿਆ ਹੈ। ਤੇ ਹੁਣ ਆਪਾਂ ਨੈਕਸਟ ਜਾਣਾ ਹੈਗਾ, ਮੋਟਰਸਾਈਕਲ ਦੀ ਸਰਵਿਸ ਕਰਵਾਉਣੀ, ਉਹਨਾਂ ਨੂੰ ਫੋਨ ਕਰਦੇ ਆਂ, ਗੱਲਬਾਤ ਕਰਦੇ ਆਂ ਤੇ ਜੇ ਆਪਾਂ ਨੂੰ ਉੱਥੇ ਅਪਾਇੰਟਮੈਂਟ ਮਿਲੀ ਤਾਂ ਉਹ ਵੀ ਆਪਾਂ ਜਾਣਾ ਹੈ। ਤੇ ਇਸ ਵੀਡੀਓ ਨੂੰ, ਵਲੋਗ ਨੂੰ ਫਿਲਹਾਲ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਗਲੀ ਹੋਰ ਵੀਡੀਓ 'ਚ ਮਿਲਦੇ ਹਾਂ ਜੀ, ਧੰਨਵਾਦ।